ਬੇ ਤਿੰਨ ਦਿਨ ਹੋ ਗਏ ਲਗਾਤਾਰ ਇੱਕ ਦਿਨ ਮਾਨਸਾ ਗਿਆ ਸੀ ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਦੇ ਗੋਲੀਆਂ ਚਲਾਤੀਆਂ ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਇਆ ਸ਼ਾਮ ਨੂੰ 1 ਕਰੋੜ ਦੀ ਫਰੋਤੀ ਮੰਗ ਲਈ ਕੱਲ ਮੈਂ ਗਿਆ ਸੀ ਸਵਾ ਕਰੋੜ ਰੁਪਏ ਦੇ ਗਹਿਣੇ ਸਵਾ 10 ਵਜੇ ਦਿਨ ਦਿਹਾੜੇ ਨਟ ਲੈ ਗਏ ਜਲੰਧਰ ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਆ ਜਤੀਜਾ ਦੇਣਾ ਹੈ ਕਿ ਕੱਲ ਸ਼ਾਮ ਦੀ ਇੱਕ ਖਬਰ ਸੀ ਕਿ ਇੱਕ ਕਬੱਡੀ ਪਲੇਅਰ ਤੇਜਪਾਲ ਸਿੰਘ ਠੀਕ 2 ਵਜੇ ਦੇ ਸਮਾਂ ਤਕਰੀਬਨ ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਵਾਨਾਂ ਨਾਲ ਦਫ਼ਤਰ ਦੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ ਅੱਧਾ ਕਿੰਨਾ ਲੜਾਈ ਸੀ ਕੈਨ ਦਾ ਭਾਵ ਹੁਣੇ-ਹੁਣੇ ਖਬਰ ਮਿਲੀ ਹੈ ਰਾਜ ਚੌਂਦੇ ਨੂੰ ਕਿ ਮਹੌਲੀ ਦੇ ਵਿੱਚ ਬੋਲੀ ਚੱਲ ਗਈ ਹੈ ਜੀ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ ਇਹਦਾ ਜ਼ਿੰਮੇਦਾਰ ਕੌਣ ਹੈ ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ ਸਾਰੀਆਂ ਪਾਰਟੀ ਜੀ ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ ਹੁਣੇ-ਹੁਣੇ ਡੇਲੀ ਪੋਸਟਾ ਤੇ ਕਿਸੇ ਨੇ ਪਤਾ ਨਹੀਂ ਕੋਈ ਦੱਸ ਰਿਹਾ ਸੀ ਸੋਸ਼ਲ ਮੀਡੀਆ ਤੇ ਜੀ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹਾਂਜੀ ਇਹ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਲਾ ਇਹ ਰੇਸ ਚੱਲ ਪਈ ਹੈ ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਰੋਤੀ ਲਈ ਜਾਂਦੀ ਹੈ ਫੇਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਜੀ ਸੋ ਕਹਿਣ ਦਾ ਭਾਵ ਹੈ ਇਹਦਾ ਜ਼ਿੰਮੇਦਾਰ ਕੌਣ ਹੈ ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ ਜਾਨੀ ਕਿ ਮੁੱਖ ਮੰਤਰੀ ਪੰਜਾਬ ਗ੍ਰਹਿ ਮੰਤਰੀ ਵੀ ਹੈ ਜੀ ਭਾਜੀ ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜ੍ਹੀ ਜਾਈ ਬਾਹਰ ਬੈਠੀ ਬਦੇਸ਼ਾਂ ਚ ਨਾਲ ਹੀ ਨਾਲ ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ ਜੀ ਤੁਹਾਡਾ ਡਰ ਤੇ ਖੌਫ ਜਿਹੜਾ ਹੈ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁਕ ਜੀ ਮਕੰਮਲ ਤੌਰ 'ਤੇ ਕੇਵਲ ਤੇ ਕੇਵਲ ਪਿੰਡਾਂ ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਜਿਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ 575 ਕਰੋੜਾਂ ਸੇ ਪੰਜਾਬ ਦੀ ਪੁਲਿਸ ਰਹੀ ਹੈ ਪਤਾ ਨਹੀਂ ਕੀ ਹੋ ਗਿਆ ਹੈ ਕਿ ਕਿਹਦੇ ਚ ਕਮੀ ਹੈ ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ ਲੇਕਿਨ ਇਸ ਸਰਕਾਰ ਨੇ ਜਦੋਂ ਵੀ ਇਹ ਸਰਕਾਰ ਬਣੀ ਹੈ ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ ਜਿਹੜਾ ਵਪਾਰੀ ਕਪੜਾ ਵਪਾਰੀ ਦੇ ਨਾਲ ਗਨਮੈਂਟ ਸੀ ਫਿਰ ਗੋਲੀ ਮਾਰ ਗੀ ਮੋਗੇ ਚ 4 5 ਆ ਤੁਹਾਡੇ ਨਾਲ ਹੈ ਰਜਾਨਾ ਦੀਆਂ ਘਟਨਾਵਾਂ ਵਿੱਚ ਉਹ ਸੁਨਿਆਰੀ ਦੁਕਾਨ 'ਚ ਵੜ ਕੇ ਉਹਨੇ ਬੰਦ ਕਰ ਦਿੱਤੀ ਤੁਹਾਨੂੰ ਠੋਕਤਾ ਜੀ ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਇਹ ਤਰਨਤਾਰਨ ਬਲਾਕ ਪ੍ਰਧਾਨ ਮਾਰਤਾ ਇਹ ਕਹ ਤੀਜੇ ਤੇ ਸਾਡੇ ਚੋਲਾ ਸਾਹ ਵਾਲੇ ਤੇ ਗੋਲੀਆਂ ਚਲਾ ਗਏ ਤੇ ਆਪੋਜੀਸ਼ਨ ਵੱਲੋਂ ਫਿਰ ਮੇਰੇ ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ ਧਰਨਾ ਉੱਤੇ ਗਿਆ ਪਰਸੋਂ ਮਾਨਸਾ ਦੇ ਤੇ ਜੀ ਲੜਾਈ ਲੱਗ ਸਕਦੀ ਹੈ ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ ਲੋਕ ਕਹਿੰਦੇ ਜਾਣ ਪੁੱਛ ਕੇ ਤੇਲ ਪਾਉਂਦੇ ਅਸੀਂ ਪੰਜਵਾਰ ਤੇ ਫੈਸਲਾ ਛੱਡਿਆ ਜੀ ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਹੈ ਉਸੀ ਦੱਸਣਾ ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਐ ਕਿਸੇ ਨੂੰ ਸੰਸਕਾਰ ਤੋਂ ਰੋਕਦੇ ਐ ਮੈਂ ਅਹੋਜੀ ਰਾਜਨੀਤੀ ਕਰਦਾ ਨਹੀਂ ਐ ਜੀ ਪਰਿਵਾਰ ਫੈਸਲਾ ਲਵੇ ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹੱਥ ੜਾ ਕੇ ਪਰਿਵਾਰ ਦੇ ਨਾਲ ਖੜੇਗੀ ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ ਜੀ ਨਾਲ ਵਕੀਲ ਕਰਨਾ ਉਹ ਵੀ ਕਰਾਂਗੇ ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ ਗੈਂਗਸਟਰਾਂ ਦੇ ਖਿਲਾਫ ਮੈਂ ਜਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਹੈ ਇਹਨਾਂ ਨੂੰ ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਇਹ ਲੋਕ ਜਿਹਾ ਵਾਸਤਾ ਰੱਖ ਰਹੇ ਮਾਪਿਓ ਤਾਂ ਮਾਪਿਓ ਤੇ ਵੀ 120 ਚੋਨਾ ਪਰਚਾ ਦੇਣਾ ਚਾਹੀਦਾ ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪ ਦੇ ਮੁੰਡਿਆਂ ਤੋਂ ਪੈਸਾ ਦੇ ਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਜੀ ਉਹਨਾਂ ਦੀਆਂ ਮਾਸੀਆਂ ਚਾਚੀਆਂ ਪਾਈਆਂ ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇ ਜੀ ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜ਼ਿਲਾ ਜੁਲਾਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ ਜਿਹੜੇ ਉੱਥੋਂ ਕੰਮ ਚਲਾਈ ਜਾਂਦੇ ਜੀ ਅਈਆਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ ਸੋ ਇਹੋ ਜੇ ਲੋਕਾਂ ਨੂੰ ਪੁਲਿਸ ਦਾ ਖਾਫ ਹੋਣਾ ਚਾਹੀਦਾ ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ ਇਹ ਗੈਂਗਸਟਰ ਸਟੇਟ ਬਣ ਜਾਏਗਾ ਇੱਕ ਦਰਦਾ محلے ਜਿਹੜਾ ਇਹ ਹਾਲਾਤ ਬਹੁਤ ਮਾੜੇ ਆ ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਆਖਿਆ ਜੀ ਤੱਕ ਕੈਪਟਨ ਅਮਿੰਦਰ ਸਿੰਘ ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ ਚ ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਉਹਨਾਂ ਤੇ ਤਾਂ ਸੁਣੋ ਜਿਹੜੇ ਮਰ ਮੁੱਕ ਗਏ ਆ ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ ਅੱਜ ਦਾ ਬਹੁਤ ਗੰਭੀਰ ਮੁੱਦਾ ਹੈ ਜੀ ਅੱਜ ਦਾ ਬਹੁਤ ਗੰਭੀਰ ਮੁੱਦਾ ਇਸ ਸਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ ਨਾ ਕੋਈ ਟਾਈਮ ਦੇਣਾ ਮੈਂ ਪਰਿਵਾਰ ਨੂੰ ਢੀਕਣਾ ਪਰਿਵਾਰ ਦਾ ਸਨੇਹਾ ਲੋਕਾਂ ਧਰਨਾ ਵੀ ਲਾਵਾਂਗੇ ਬੈਠਾਂਗੇ ਵੀ ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ ਪਰਿਵਾਰ ਨੂੰ ਇਨਸਾਫ ਮਿਲੇ ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇਨਚਾਰਜ ਨੇ ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ ਅਗਲਾ ਫੈਸਲਾ ਅੜੀਕਾਂ ਦੇ ਪਰਿਵਾਰ ਦਾ ਜਿਵੇਂ ਸਾਨੂੰ ਪਰਿਵਾਰ ਸਨੇਹਾਂ ਲੈਗਾ ਸੀ ਉਹਨਾਂ ਦੇ